ਕਿ ਪਿੰਡ ਘੋਨੇਵਾਲ, ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ। ਅਸੀਂ ਰਸ਼ ਕੀਤਾ ਉੱਥੇ, ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸਫਿਸਟੀਕੇਟਿਡ ਵੈਪਨਸ ਮਿਲੇ ਨੇ। ਆਸੇ-ਪਾਸੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ, ਜਿਹਦੇ ਵਿੱਚੋਂ ਦੋ AK series ਦੀ ਸਫਿਸਟੀਕੇਟਿਡ ਵੈਪਨਸ ਨੇ, ਉਹਦੇ ਨਾਲ 8 ਮੈਗਜ਼ੀਨ ਨੇ। ਇਹਦੇ ਨਾਲ ਨਾਲ ਇੱਕ 30 ਬੋਰ ਦੀ ਪਿਸਟਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗਜ਼ੀਨ ਨੇ। ਸਾਡੀ ਮੁਸ਼ਤੈਦੀ ਨਾਲ ਜਿਹੜੀ ਵਿਜਿਲ ਹੈ, ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦਿਹਾਤੀ ਪੁਲਿਸ ਕੰਮ ਕਰ ਰਹੀ ਹੈ। ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ, ਇੱਕ ਬਹੁਤ ਵਧੀਆ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ, ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ, ਉਸੇ ਲੜੀ 'ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ VDC member ਵੱਲੋਂ ਕਿ ਪਿੰਡ ਘੋਨੇਵਾਲ, ਥਾਣਾ ਰਮਦਾਸ, ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ। ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜ੍ਹੀ ਸੀਗੀ ਨੇੜੇ ਹੀ, ਇਮੀਡੀਏਟਲੀ ਅਸੀਂ ਰਸ਼ ਕੀਤਾ ਉੱਥੇ। ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸਫਿਸਟੀਕੇਟਿਡ ਵੈਪਨਸ ਮਿਲੇ ਨੇ, ਜਿਹਦੇ ਵਿੱਚੋਂ ਦੋ AK series ਦੀ ਸਫਿਸਟੀਕੇਟਿਡ ਵੈਪਨਸ ਨੇ, ਉਹਦੇ ਨਾਲ 8 ਮੈਗਜ਼ੀਨ ਨੇ। ਇਹਦੇ ਨਾਲ ਨਾਲ ਇੱਕ 30 ਬੋਰ ਦੀ ਪਿਸਟਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗਜ਼ੀਨ ਨੇ। ਇਹ ਜਿਹੜੇ 7.62 ਦੇ ਰਾਊਂਡਸ ਨੇ, ਜਿਹੜੇ AK series ਦੀ ਰਾਈਫਲ 'ਚ ਪੈਂਦੇ ਨੇ, 245 ਰਾਊਂਡ ਜਿਹੜੇ ਨੇ ਐਮੂਨੀਸ਼ਨ ਦੇ, ਉਹਦੇ 'ਚੋਂ ਅਸੌਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ, ਉਹ ਰਿਕਵਰ ਹੋਏ ਨੇ ਤੇ 50 ਰਾਊਂਡ ਜਿਹੜੇ .30 ਬੋਰ ਦੀ ਜਿਹੜੀ ਪਿਸਟਲ ਹੈਗੀ ਆ ਸਟਾਰ ਮਾਰਕਾ, ਉਹ ਵੀ ਸਾਨੂੰ ਰਿਕਵਰ ਹੋਏ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਮੁਸ਼ਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸ਼ਤੈਦੀ ਨਾਲ ਜਿਹੜੇ VDC members ਜਿਹੜੇ ਕੰਮ ਕਰ ਰਹੇ ਨੇ, ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ, ਉਹ ਇੱਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ISI ਵੱਲੋਂ, ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ, ਇਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ, ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ, ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ, ਇਹਨੂੰ ਵੀ ਨਜਿੱਠਾਂਗੇ, ਪੁਰਜ਼ੋਰ ਨਾਲ ਨਜਿੱਠਾਂਗੇ।
ਸਰ, ਬਾਰਡਰ ਦੇ ਲਾਗੇ ਪਿੰਡ ਹੈ, ਡਰੋਨ ਦੇ ਜ਼ਰੀਏ ਲੱਗਦਾ ਕਿ ਪਾਕਿਸਤਾਨ ਤੋਂ ਵੀ ਆ ਰਹੀ।
ਇਹ ਜੀ ਵਿਸ਼ਾ ਅਸੀਂ ਇਹ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ। ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬਰਾਮਦ ਹੋਈ ਹੈ। ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ, ਫਿੱਟ ਕਰਕੇ, ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ, ਇਹ ਸਾਰਾ ਅਸੀਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ।
ਇਹ ਬੈਗ ਕਿੱਥੇ ਪਿਆ ਸੀ ਘੋਨੇਵਾਲ?
ਇਹ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਪਿਆ ਸੀਗਾ ਤੇ ਉੱਥੋਂ ਅਸੀਂ ਇਹ ਰਿਕਵਰ ਕੀਤਾ। ਆਸੇ-ਪਾਸੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ। ਜਿਹੜੇ ਸਾਡੇ VDC members ਨੇ ਉੱਥੇ ਦੇ ਨੇੜੇ ਦੇ, ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ। ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ, ਇਹ ਜਿਹੜੇ ਅਸੀਂ ਨਜਿੱਠਣ ਦੀ, ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਉਸ ਏਰੀਏ 'ਚ ਸਰ CCTV cameras ਵਗੈਰਾ ਹੈਗੇ ਕੋਈ?
ਨਹੀਂ, ਜਿਸ ਪਰਟੀਕੂਲਰ ਏਰੀਆ 'ਤੇ ਬੈਗ ਮਿਲਿਆ ਉੱਥੇ ਨਹੀਂ ਸੀਗਾ, ਬਟ ਉਹਦੇ ਨੇੜੇ ਜਿਹੜੇ ਵੀ ਸੀਗੇ CCTV camera, ਸਾਡੀਆਂ ਟੀਮਸ ਉੱਥੇ ਬਿਲਕੁਲ ਅਸੀਂ ਡਿਪਲੋਏ ਕਰਤੀਆਂ ਤੇ ਸਾਰੀ ਅਸੀਂ ਇਨਫੋਰਮੇਸ਼ਨ ਹੈਗੀ ਹੈ, ਅਸੀਂ ਤੁਹਾਡੇ ਨਾਲ ਬਾਅਦ 'ਚ ਸਾਂਝੀ। ISI ਬਹੁਤ ਹੀ ਦੇਰ ਤੋਂ ਇਹ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ, ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਟ ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਦ੍ਰਿੜ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ, ਇਹ ਜਿਹੜੀ ਸਾਡੇ 'ਤੇ ਆ ਰਹੀ ਹੈ, ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ।